ਸੀਗਾ, ਉਹ ਆਇਆ ਹੈਗਾ। ਮੈਂ ਦੇਖੋ ਬਹੁਤ ਕੁਝ ਕਹਿ ਸਕਦੀ ਹਾਂ, ਪਰ ਇਹ ਮਾਇਨੇ ਨਹੀਂ ਰੱਖਦਾ ਕਿ ਇੱਕ ਗੈਰ ਜ਼ਿੰਮੇਵਾਰੀ ਸਟੇਟਮੈਂਟ ਕੋਈ ਦੇ ਔਰ ਉਸ ਦਾ ਅਸੀਂ ਤੂੰ ਤੂੰ ਮੈਂ ਮੈਂ ਦੇ ਵਿੱਚ ਜਵਾਬ ਦਈਏ। ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜਾ ਘਰ ਹੈ, ਅਸੀਂ ਸਿਰ ਝੁਕਾ ਕੇ ਬਹੁਤ ਹੀ ਨਿਮਰਤਾ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਗੁਰੂ ਸਾਹਿਬ ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਨੇ ਇਸ ਘਰ ਨੂੰ ਵਰ ਦਿੱਤਾ, ਇਸ ਘਰ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਿਆ। ਔਰ ਜਿੱਥੇ ਤੱਕ ਇਹ ਝੰਡਾ ਝੁਲਾ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਜੋ ਮਰਜ਼ੀ ਇਹ ਕਹਿਣ, ਪੇਸ਼ਾ ਇਹਨਾਂ ਦਾ ਇਹੋ ਜਿਹਾ ਹੀ ਹੈ ਬੋਲਣ ਦਾ, ਗੱਲਾਂ ਦੇ ਗੱਲ ਬਣਾਉਣ ਦਾ, ਉਹ ਸਾਡੇ ਤੇ ਕੋਈ ਅਸਰ ਨਹੀਂ। ਜਦ ਗੁਰੂ ਸਾਹਿਬ ਦੀ ਮਿਹਰ ਹੈ, ਸਾਨੂੰ ਸਭ ਕੁਝ ਆ ਗਿਆ। ਔਰ ਦੂਜੀ ਜਿਹੜੀ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਝੰਡਾ ਲਹਿਰਾ ਰਿਹਾ, ਝੰਡਾ ਇੱਥੇ ਕੋਈ ਨਹੀਂ ਲਹਿਰਾ ਰਿਹਾ। ਹਾਂ, ਸਭ ਤੋਂ ਉੱਪਰ ਛੱਤ ਤੇ ਜਿੱਥੇ ਗੁਰਦੁਆਰਾ ਸਾਹਿਬ ਹੈ, ਉੱਥੇ ਗੁਰੂ ਸਾਹਿਬ ਦੇ ਸ਼ਸਤਰ, ਗੁਰੂ ਸਾਹਿਬ ਦਾ ਹੁਕਮਨਾਮਾ, ਜਿਹਦੇ ਵਿੱਚ ਲਿਖਿਆ "ਤੇਰਾ ਘਰ ਮੇਰਾ ਅਸਹਿ", ਔਰ ਜੋ ਅਸੀਂ ਖੋਲ੍ਹ ਨਹੀਂ ਸਕਦੇ, ਜੋ ਦਸਵੇਂ ਪਾਤਸ਼ਾਹ ਨੇ ਭੇਜੇ ਆਪਣੇ ਝੰਡੇ, ਆਪਣੇ ਜਿਹੜੇ ਉਹਨਾਂ ਦੇ ਸਟੈਂਡਰਡ ਬੋਲੀਦਾ ਝੰਡੇ, ਉਹ ਪਏ ਨੇ, ਪਰ ਉਹ ਸ਼ਬਦ ਵਿੱਚ ਬੰਦ ਨੇ, ਕਿਉਂਕਿ ਉਹਨਾਂ ਨੂੰ ਖੋਲ੍ਹਾਂਗੇ ਤਾਂ ਉਹਦਾ ਚੂਰਾ ਚੂਰਾ ਹੋ ਜਾਊਗਾ। ਉਹ ਝੰਡੇ ਜ਼ਰੂਰ ਹੈਗੇ ਨੇ, ਬੁਲੰਦ ਨੇ ਔਰ ਗੁਰਦੁਆਰਾ ਸਾਹਿਬ ਦੇ ਘਰ ਦੇ ਸਭ ਤੋਂ ਉੱਚੇ ਸਥਾਨ ਦੇ ਉੱਤੇ ਪਏ ਨੇ।
नायक साहब, आपका एक आप।